ਭਾਈਵਾਨ ਕਹਿੰਦੇ ਨੰਬਰ ਆਪਣੀ ਟੀਮ ਲਈ ਜੋੜ ਗਿਆ ਆਹ ਕਹਿੰਦੇ ਓਏ ਅੰਮਰਸਰੀਆ ਮੁੰਡਾ ਹੈ ਇਹਦੇ ਐਕਸ਼ਨਾਂ ਦੀ ਦੁਨੀਆ ਬਰੀਦਾ ਓ ਹਾਸ ਹਾਸ ਕੇ ਕਬੱਡੀਆਂ ਪਾਉਂਦਾ ਦਵੁਰਜੀ ਵਾਲਾ ਦੀਪ ਆ ਗਿਆ ਛਰ ਰਿਹਾ ਦਵੁਰਜੀ ਵਾਲੇ ਦੀਪ ਲਈ ਕਹਿੰਦੇ ਰੇਡ ਪੈ ਰਹੀ ਆ ਮੇਰੇ ਵੀਰੋ ਦਾਰਾਪੁਰੀਆ ਹੈਰੀ ਆ ਹੈਰੀ ਆ ਇਹ ਹੈਰੀ ਆ ਇੱਥੇ ਰਾਕ ਸਾਹਮਣੇ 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 ਮੇਲਾ ਕਹਿੰਦੇ ਚੋਟੀ ਦਾ ਇਹ ਕਹਿੰਦੇ ਟੱਕ ਟੂਪਰੇ ਦੇ ਜਿੰਨੇ ਜੱਫੇ ਲਾਉਣਗੇ ਜੱਸਾ ਫਿਰਜੜਾ ਗਰੇਂਦਰ ਠੇਕੇਦਾਰ ਵੱਲੋਂ ਉਹਨੇ ਪੰਜ ਸੌ ਮਰਗੇ ਨਾਲ ਧੂਰ ਕੋਟੀਏ ਜੈਲੇ ਵੱਲੋਂ ਲਓ ਪੈਂਡ ਜਿਹੜਾ ਗੋਦ ਦੇ ਪਾਸੇ ਗੋਦ ਸੇ ਹੈਪੀ ਸਰਪੰਚ ਦੇ ਪ੍ਰਦੀਪ ਦਾ ਹਰ ਇੱਕ ਜੱਫਾ 1100 ਦਾ ਆਉਣਾ ਹੈ ਆ ਦਵਰਜੀ ਵਾਲਾ ਦੀਪ ਆ ਗਿਆ ਇੱਕ ਕੰਨੀ ਤੇ ਕਹਿੰਦੇ 12 ਬੋਰੀਆ ਹੈਰੀ ਲੱਗਿਆ ਹੋਇਆ ਇਹ ਵੀ ਇਸ ਸਾਲ ਖੇਡ ਆਇਆ ਕਹਿੰਦੇ ਬਾਲਵੇ ਦੀ ਖੇਡ ਕਲੱਬ ਦੇ ਲਈ ਰੰਬੂ ਵਾਲੀ ਚੱਕੀ ਦੀ ਟੀਮ ਦੇ ਲਈ ਆਹੋ ਆਹੋ ਨਹੀਂ ਰਿਸਾਂ ਤੇਰੀਆਂ ਦਵਰਜੀ ਵਾਲਾ ਲਾੜ ਜਾਲ ਹੋਣਾ ਦਾ ਚਿਹਤਾ ਲਓ ਸਾਹਮਣੇ ਸੇਮਾ ਥਾਜਵਾਲਾ ਕੋਟਲੀ ਵਾਲਾ ਇਹ ਬੋਟਲੀ ਵਾਲਾ ਆਓ ਸਾਹਮਣੇ ਸਾਹਮਣੇ ਨੌਜਵਾਨ ਕਹਿੰਦੇ ਫਰਾਜ ਵਾਲਾ ਭੱਜ ਗਿਆ ਨੰਬਰ ਜਿਹੜਾ ਕਹਿੰਦੇ ਇਸ ਵੱਲੇ ਆਹ ਰੀਡਰ ਨੇ ਆਪਣੀ ਟੀਮ ਦੇ ਜੋੜ ਦਿੱਤਾ ਦਬੁਰਜੀ ਵਾਲਾ ਫੇਰ ਆ ਗਿਆ ਓਏ ਦਬੁਰਜੀ ਵਾਲਾ بار بار ਆਉਂਦਾ ਤੇ ਤਾਰਾਪੁਰੀਆ ਵੀ بار بار ਮੂਰੇ ਹੁੰਦਾ ਟੱਕਰ ਸਿਰੇ ਦੀ ਹੈ ਇੱਕ ਪਾਸੇ ਫਰਾਜ ਵਾਲੇ ਮੁੰਡੇ ਤੇ ਆਹ ਕਹਿੰਦੇ ਲੰਬੀਆਂ ਬਾਟਾਂ ਤੈਅ ਕਰਕੇ ਇਹ ਕਹਿੰਦੇ ਨੌਜਵਾਨ ਮਾਧੇ ਦੇ ਵਿੱਚੋਂ ਚੱਲ ਕੇ ਆਇਆ ਦਬੁਰਜੀ ਵਾਲੇ ਫੇਰ ਉਹੀ ਗੁਆਂ ਘੁੰਮ ਗਿਆ ਲੋਈਆਂ ਘੁੰਮ ਗਿਆ ਅਗਲੀ ਕਬੱਡੀ ਪਾਉਣੀ ਵੀ ਬਾਈ ਸਰਰਿਆ ਕਰਦੇ ਗੱਲ ਅਗਲੀ ਕਬੱਡੀ ਗੋਲ ਦੀ ਬੱਜੋ ਆਣੀਆਂ ਗੱਲ ਦੇ ਵਿੱਚ ਗਾਨੀ ਹੈ ਅਥਰੀ ਜਵਾਨੀਆਂ ਉਹ ਬੱਜੂ ਆਣੀਆਂ ਗੋਲਡੀ ਕਬੱਡੀ ਪਾ ਰਿਹਾ ਹੈ ਇਧਰ ਕੋਟਲੀ ਵਾਲਾ ਪਰ ਆਹ ਵਾਹ ਓਏ ਨੌਜਵਾਨਾ ਬੱਜੂ ਆਣੀਆਂ ਗੋਲਡੀ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਜੇ ਸਰਪੰਚ ਜਫਾ ਲਾਵੇ ਤੇ ਹਰਪ੍ਰੀਤ ਸਰਪੰਚ ਬਲਾਸਪੁਰੀਆ ਉਹ ਕੰਨੋ ਵੀ 500 ਦੇ ਦੇਣਗੇ ਔਰ ਦਰਲੇ ਪਾਸੇ ਆਹ ਤਪੁਰਜੀ ਵਾਲਾ ਦੀਪ ਕਬੱਡੀ ਪਾਉਣ ਦੇ ਲਈ ਵਧਾ ਹੋਇਆ ਟਾਟੂਪੁਰੇ ਦਾ ਮੇਲਾ ਲੋਈਆਂ ਘੁੰਮਦੀਆਂ ਪਾਜੇ ਭੱਜਦੇ ਆ ਇਹ ਮੁੰਡਾ ਹਾਸ ਹਾਸ ਕੇ ਉਹ ਬਾੜ-ਬਾਰ ਖੇ ਰੱਖਾ ਬੁਰੀਆ ਬੁਰੀਆ ਤਾਰਾ ਬੁਰੀਆ ਤਾਰਾ ਬੁਰੀਆ ਦੇਖ ਲੈ ਤੇ ਮਾਣ ਕਰਦਾ ਬਨਿੰਦਰਾ ਭਿੰਦਰਾ ਵਾਲਾ ਹੈਰੀ ਬਾਰਾਪੁਰੀਏ ਤੇ ਡਬਲ ਟੱਚ ਹੋ ਗਿਆ ਡਬਲ ਟੱਚ ਹੋ ਗਿਆ ਅੰਕ ਜਿਹੜਾ ਸਿਮੇ ਦਾ ਲੈ ਵੀ ਸ਼ੀਰਿਆ ਕੋਈ ਗੱਲ ਨਹੀਂ ਜੀ ਹਾ ਹਾਸਾ ਸਿਕ ਕਬੱਡੀ ਆ ਪਾਉਣੀਆ ਉਹ ਦਵਰਜੀ ਵਾਲਾ ਫੇਰ ਆ ਗਿਆ ਮੈਚ ਚੋਟੀ ਦਾ ਹੈ ਉਹ ਲੋਈਆਂ ਘੁੰਮਦੀਆਂ ਫੂਟਿੰਗ ਹੁੰਦੀ ਹੈ ਮੇਲਾ ਕਹਿੰਦੇ ਮਾਗੀ ਦਾ ਚੱਲਦਾ ਇੱਥੇ ਆਹੀ ਕੁਝ ਹੁੰਦਾ ਆਉ ਸਾਹਮਣੇ ਕਹਿੰਦੇ ਦਵਰਜੀ ਵਾਲਾ ਫੇਰ ਪਰ ਇਧਰ ਦੇ ਪਾਸੇ ਤਾਲੂ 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 ਨਹੀਂ ਹਰ ਰਿਸਾ ਤੇਰੀਆਂ ਉਧਰ ਜੱਸਾ ਫ੍ਰਿਜਰ ਕਹਿੰਦਾ ਵੀ 1100 ਕਰ ਦੋ ਤੇ ਗੱਗੀ ਮਾਨ ਕਹਿੰਦਾ ਵੀ 1100 ਮੇਰੇ ਵੱਲੋਂ ਕਰ ਦੋ 22 ਆਵਾ ਦਫਾ ਵਾਕਈ ਵਾਕਈ 2200 ਦਾ ਦਫਾ 골ਡੀ ਸਾਡਾ ਵੀਰਾ ਯੂ ਐਸ ਏ ਵਾਲਾ ਨਾਲ ਗੱਗੀ ਵਰਗੇ ਜੱਸੇ ਵਰਗੇ ਵੀਰ ਹੈ ਲੈ ਵੀ ਪ੍ਰਦੀਪ ਅੱਜ ਬੁਲਟ ਮੜਨਾ ਤੇ ਬੁਲਟ ਵਾਲੇ ਕੰਮ ਕਰਨੇ ਪੈਣੇ ਆ ਗੱਬਰੂਆ ਇਧਰਲੇ ਪਾਸੇ ਉਹ ਨੌਜਵਾਨ ਕਹਿੰਦੇ ਪ੍ਰਦੀਪ ਸੀਰਿਆ ਪੈਂਦੇ ਬਿਨਾ ਢੋਲ ਤੋਂ ਭੰਗੜੇ ਦੁਨੀਆ ਦੇ ਦੀ ਖੜ ਖੜ ਕੇ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੱਜੜ ਕੇ ਕਬੱਡੀ ਆਸਟ੍ਰੇਲੀਆ ਵਾਲਾ ਦਾ ਲਾਈਵ ਚੱਲਦਾ ਤੇ ਕਹਿੰਦੇ ਕਾਲੂ ਥਰਾਜ ਦੇ ਲਈ 500 ਪੁਆਇੰਟਾਂ ਕੀਤਾ ਵੀਰਾਂ ਨੇ ਨਾਲ ਕਬੱਡੀ ਆਸਟ੍ਰੇਲੀਆ ਕਬੱਡੀ ਜਸ਼ਨ ਸਾਰੇ ਵੀਰਾਂ ਦਾ ਧੰਨਵਾਦ ਹੈ ਬੋਲਦੀ ਵੀਰ ਆ ਉਹੀ ਛੇੜ ਲਿਆ ਉਹੀ ਛੇੜ ਵਾਹ ਰੈਕਸ ਸੋਨੀ ਕਬੱਡੀ ਦੀ ਨੀਬਾ ਸੋਨੀ ਖੇਡ ਕਬੱਡੀ ਦੀ ਓਏ ਦਰਸ਼ਕ ਵੀਰੋ ਮੈਚ ਕਹਿੰਦਾ ਲੱਗਦਾ ਓਹ ਗਾਲ ਵਾਲਾ ਕਹਿੰਦਾ ਵੀ ਨੰਬਰ ਸਿੰਮੀ ਦਾ ਹੈ ਗਾਲ ਵਾਲਾ ਕਹਿੰਦਾ ਵੀ ਨੰਬਰ ਥਰਾਜ ਦੀ ਟੀਮ ਦਾ ਚੱਲਦਾ ਹੋਇਆ ਮੈਚ ਸਮਾਪਤ